ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਤਿੰਦਰ ਕੌਰ। ਮੈਨੂੰ ਗੋਡਿਆਂ ਦੀ ਪੰਦਰਾਂ ਸਾਲਾਂ ਤੋਂ ਪ੍ਰੋਬਲਮ ਸੀ। ਮੈਂ ਬਹੁਤ ਜਗ੍ਹਾ ਤੋਂ ਇਲਾਜ ਕਰਾਇਆ, ਮਗਰ ਮੈਨੂੰ ਕਿਤੋਂ ਵੀ ਨਹੀਂ ਫਰਕ ਪੈ ਰਿਹਾ ਸੀ। ਡਾਕਟਰਾਂ ਨੇ ਪੰਜ ਛੇ ਸਾਲ ਤੋਂ ਹੋ ਗਏ ਆਪਰੇਸ਼ਨ ਹੀ ਕਹਿ ਰਹੇ ਨੇ, ਮਗਰ ਮੈਨੂੰ ਕਿਸੇ ਨੇ ਥੈਰੇਪੀ ਇਹਨਾਂ ਦਾ, ਮਨਦੀਪ ਕੌਰ ਦਾ ਦੱਸਿਆ। ਉਹ ਇੱਥੇ ਆਈ ਮੈਂ, ਥੈਰੇਪੀ ਲਈ, ਮੈਨੂੰ ਪੰਦਰਾਂ ਵੀਹ ਦਿਨ 'ਚ ਕਾਫੀ ਫਰਕ ਪਿਆ।
ਸ਼੍ਰੀ ਗੁਰੂ ਹਰਕ੍ਰਿਸ਼ਨ ਫਿਜ਼ੀਓਥੈਰੇਪੀ ਅਤੇ ਆਯੁਰਵੈਦਿਕ ਕਲੀਨਿਕ, ਅੰਤਰਜਾਮੀ ਕਲੋਨੀ, ਤਰਨਤਾਰਨ ਰੋਡ, ਅੰਮ੍ਰਿਤਸਰ, ਜਿੱਥੇ ਡਾਕਟਰ ਮਨਦੀਪ ਕੌਰ ਖਾਲਸਾ ਵੱਲੋਂ ਆਪਣੇ ਤਜਰਬੇ ਅਤੇ ਪੜ੍ਹਾਈ ਨਾਲ ਹਰੇਕ ਬਿਮਾਰੀ ਦਾ ਇਲਾਜ ਦਵਾਈ ਤੋਂ ਬਗੈਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਸਾਡੀ ਟੀਮ ਨੇ ਇਸ ਕਲੀਨਿਕ ਦਾ ਦੌਰਾ ਕੀਤਾ ਅਤੇ ਡਾਕਟਰ ਮਨਦੀਪ ਕੌਰ ਖਾਲਸਾ ਅਤੇ ਉਹਨਾਂ ਤੋਂ ਇਲਾਜ ਕਰਵਾ ਰਹੇ ਮਰੀਜ਼ਾਂ ਨਾਲ ਗੱਲਬਾਤ ਕੀਤੀ। ਪੇਸ਼ ਹੈ ਇੱਕ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਡਾਕਟਰ ਮਨਦੀਪ ਕੌਰ ਖਾਲਸਾ ਹੈ। ਮੈਂ ਗੁਰੂ ਹਰਕ੍ਰਿਸ਼ਨ ਕਲੀਨਿਕ ਫਿਜ਼ੀਓਥੈਰੇਪੀ ਤੇ ਆਯੁਰਵੈਦਿਕ ਕਲੀਨਿਕ ਦੀ ਸੀਈਓ ਹਾਂ, ਇਸ ਡਿਪਾਰਟਮੈਂਟ ਦੀ ਹੈੱਡ ਹਾਂ ਤੇ ਮੈਂ ਬੇਸਿਕਲੀ ਮਾਸਟਰਸ ਹਾਂ ਆਰਥੋਪੈਡਿਕਸ 'ਚ। ਫਿਜ਼ੀਓਥੈਰੇਪੀ ਦੇ ਉੱਤੇ ਬਹੁਤ ਸਾਰੀ ਚੀਜ਼ਾਂ ਫਿਜ਼ੀਓਥੈਰੇਪੀ ਨਾਲ ਠੀਕ ਹੁੰਦੀਆਂ ਨੇ, ਜਿੱਦਾਂ ਕੋਈ ਵੀ ਨ- ਨਸਾਂ ਦਬੀਆਂ ਹੋਣ, ਮਾਸਪੇਸ਼ੀਆਂ ਟਾਈਟ ਹੋਣ, ਅ, ਔਰ ਤੋਂ ਔਰ ਜਦੋਂ ਤੱਕ ਕਿਸੇ ਨੂੰ ਆਪਰੇਸ਼ਨ ਵੀ ਕਹਿ ਦਿਆ ਹੋਵੇ ਤੇ ਆਪਰੇਸ਼ਨ ਨੂੰ ਵੀ ਆਪਾਂ ਫਿਜ਼ੀਓਥੈਰੇਪੀ ਦੇ ਨਾਲ ਠੀਕ ਕਰਦੇ ਹਾਂ।
ਫਿਜ਼ੀਓਥੈਰੇਪੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਪੇਸ਼ੈਂਟਸ ਤੁਹਾਡੇ ਕੋਲ ਆਉਂਦੇ ਜ਼ਰੂਰ ਨੇ, ਕੁਛ ਟਾਈਮ ਉਹ ਜਿਹੜੀਆਂ ਤੁਸੀਂ ਆਪਣੀਆਂ ਹਦਾਇਤਾਂ ਉਹਨਾਂ ਨੂੰ ਦਿੰਦੇ, ਉਹਨਾਂ ਨੂੰ ਫੋਲੋ ਕਰਦੇ ਨੇ, ਘਰੇ ਜਾ ਕੇ ਫਿਰ ਐਕਸਰਸਾਈਜ਼ ਵਗੈਰਾ ਵੀ ਛੱਡ ਦਿੰਦੇ ਨੇ ਤੇ ਉਹਦਾ ਬਾਅਦ 'ਚ ਕੀ ਇਫੈਕਟ ਪੈਂਦਾ ਹੈ?
ਆਪਾਂ ਐਕਚੁਅਲੀ ਫਿਜ਼ੀਓਥੈਰੇਪਿਸਟ ਜੋ ਹੁੰਦੇ ਨੇ, ਉਹ ਪੇਸ਼ੈਂਟ ਨੂੰ ਦੱਸਦੇ ਨੇ ਕਿ ਤੁਹਾਡਾ ਇਹ ਕੋਰਸ ਹੈਗਾ, ਇੰਨਾ ਕੋਰਸ ਤੁਸੀਂ ਕਰਨਾ ਹੈਗਾ, ਭਾਵੇਂ ਉਹ ਪੰਦਰਾਂ ਦਿਨ ਦਾ ਹੋਵੇ, ਭਾਵੇਂ ਮਹੀਨੇ ਦਾ ਹੋਵੇ। ਤੇ ਉਹ ਕੋਰਸ ਜਦੋਂ ਪੂਰਾ ਹੁੰਦਾ ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹ ਬੰਦਾ ਪੂਰੀ ਤਰੀਕੇ ਦੇ ਨਾਲ ਪਾਵਰ ਵੱਧ ਜਾਵੇ, ਤਾਂ ਕਿ ਉਹ ਕਰੇ ਸਿਰਫ ਹਫਤੇ 'ਚ ਦੋ ਵਾਰ ਵੀ ਕਸਰਤ ਕਰੇ, ਤਿੰਨ ਵਾਰ ਵੀ ਕਸਰਤ ਕਰੇ ਤੇ ਉਹਨੂੰ ਪ੍ਰੋਬਲਮ ਵਾਪਸ ਨਾ ਆਵੇ। ਉਹ ਜਸਟ ਮੇਨਟੇਨੈਂਸ ਹੁੰਦਾ ਹੈ। ਪਰ ਜੋ ਪੇਸ਼ੈਂਟ, ਜੋ ਮਰੀਜ਼ ਇਹਨੂੰ ਵਿਚਕਾਰ ਛੱਡ ਦਿੰਦੇ ਨੇ ਤੇ ਉਹਨਾਂ ਦਾ ਸਿਰਫ ਹਜੇ ਮਾਸਪੇਸ਼ੀ ਜਿੱਦਾਂ ਥੋੜੇ ਨਰਮ ਹੋਏ ਨੇ ਪਰ ਹਜੇ ਪੂਰੀ ਪ੍ਰੋਬਲਮ ਗਈ ਨਹੀਂ ਹੁੰਦੀ ਹੈ, ਤੇ ਫਿਰ ਉਹਨਾਂ ਦੀ ਪ੍ਰੋਬਲਮ ਵਾਪਸ ਆਉਂਦੀ ਹੈ। ਤੇ ਉਹਨਾਂ ਨੂੰ ਸਪੈਸ਼ਲੀ ਮੇਰੀ ਰਿਕੁਐਸਟ ਹੁੰਦੀ ਹੈ ਕਿ ਤੁਸੀਂ ਟ੍ਰੀਟਮੈਂਟ ਪੂਰਾ ਕਰਾਓ। ਜਿੱਦਾਂ ਬੁਖਾਰ ਦੀ ਗ- ਦਵਾਈ ਦਾ ਡੋਜ਼ ਹੁੰਦਾ ਹੈ, ਡਾਕਟਰ ਕਹਿੰਦੇ ਨੇ ਕਿ ਤੁਸੀਂ ਤਿੰਨ ਦਿਨ ਲੈਣੇ ਨੇ, ਤੇ ਅਗਰ ਤੁਸੀਂ ਤਿੰਨ ਦਿਨ ਨਹੀਂ ਲੈਂਦੇ, ਇੱਕ ਦਿਨ ਲੈ ਕੇ ਛੱਡ ਦਿੰਦੇ ਹੋ, ਤੇ ਬੁਖਾਰ ਦਾ ਵਾਇਰਸ ਵਾਪਸ ਆ ਜਾਂਦਾ ਹੈ। ਉੱਦਾਂ ਹੀ ਇਹ ਸਾਡਾ ਸਰੀਰ ਹੈ ਤੇ ਉੱਦਾਂ ਹੀ ਇਹ ਰਿਸਪੌਂਡ ਕਰਦਾ ਹੈ, ਇਹ ਵਾਪਸ ਆ ਜਾਂਦਾ ਹੈ।
ਮੈਡਮ, ਦੇਖਿਆ ਜਾਂਦਾ ਹੈ ਕਿ ਪੇਸ਼ੈਂਟਸ ਦੇ ਵਿੱਚ ਕਈ ਵਾਰ ਜੁਆਇੰਟ ਪ੍ਰੋਬਲਮਸ ਹੁੰਦੀਆਂ ਨੇ, ਜੁਆਇੰਟ ਪੇਨਸ ਹੁੰਦੀਆਂ ਨੇ।
ਲੋਕਲ ਮੈਡੀਕਲ ਸਟੋਰ ਤੋਂ ਮੈਡੀਸਨਸ ਲੈ ਕੇ ਖਾਂਦੇ ਰਹਿੰਦੇ ਨੇ, ਕਿੱਥੋਂ ਤੱਕ ਸਹੀ ਹੈ, ਕਿ ਕੀ ਇਫੈਕਟ ਕਰਦੀਆਂ ਨੇ ਉਹਨਾਂ ਦੇ ਬੋਡੀ 'ਤੇ?
ਮੈਡੀਸਿਨ ਜੋ ਹੁੰਦੀਆਂ ਨੇ, ਉਹਨਾਂ ਦਾ ਇਫੈਕਟ ਬਹੁਤ ਨੈਗੇਟਿਵ ਹੁੰਦਾ ਹੈ, specially pain killers, steroids, tramadol, ਜੋ ਆਪਾਂ ਪੇਨ ਨੂੰ ਦਬਾਉਣ ਵਾਸਤੇ ਲੈਂਦੇ ਹਾਂ, ਉਹਨਾਂ ਦਾ ਕੋਈ ਐਕਚੁਅਲੀ ਯੂਜ਼ ਨਹੀਂ ਹੁੰਦਾ ਹੈ। ਉਹ ਸਿਰਫ ਸਾਡੀ ਪ੍ਰੋਬਲਮ ਨੂੰ ਦਬਾਉਂਦੇ ਹੈ। ਤੇ ਅੱਜ ਕੱਲ੍ਹ ਦੀ ਜਨਰੇਸ਼ਨ ਤੇ ਅੱਜ ਕੱਲ੍ਹ ਦਾ ਦੌਰ ਇੰਨਾ ਜ਼ਿਆਦਾ ਇਹ ਚੀਜ਼ ਨੂੰ ਆਲਰੇਡੀ ਸਮਝਦਾ ਹੈ ਕਿ ਉਹਨਾਂ ਦੇ ਕਿਡਨੀਜ਼ ਤੇ, ਉਹਨਾਂ ਦੇ ਲਿਵਰਸ ਤੇ ਤੇ ਉਹਨਾਂ ਦੇ ਇੰਟਰਨਲ ਆਰਗਨਸ ਤੇ ਕਿੰਨੀ ਜ਼ਿਆਦਾ ਉਹਨਾਂ ਦੀ ਨੈਗੇਟਿਵਿਟੀ ਹੈਗੀ ਹੈ। ਤੇ ਸਭ ਤੋਂ ਬੈਟਰ ਚੀਜ਼ ਹੈ ਕਿ ਆਪਾਂ ਉਹ ਮੈਡੀਸਿਨ ਨਾ ਦੇ ਕੇ, ਬਿਨਾਂ ਦੇ ਕੇ ਲੋਕਾਂ ਨੂੰ ਠੀਕ ਕਰਦੇ ਹਾਂ। ਤੇ ਅੱਜ ਕੱਲ੍ਹ ਲੋਕਾਂ ਨੂੰ ਇਹ ਚੀਜ਼ ਦੀ ਬਹੁਤ ਅਵੇਅਰਨੈਸ ਹੈ ਕਿ ਦਵਾਈ ਸਾਨੂੰ ਨੁਕਸਾਨ ਕਰਦੀ ਹੈ ਤੇ ਬਿਨਾਂ ਦਵਾਈ ਦੇ ਆਪਾਂ ਠੀਕ ਹੋਈਏ।
ਜਾਂਦੇ ਜਾਂਦੇ ਮੈਮ, ਕੀ ਤੁਹਾਡਾ ਮੈਸੇਜ, ਸੰਦੇਸ਼ ਰਹੇਗਾ ਲੋਕਾਂ ਵਾਸਤੇ, ਕਿਵੇਂ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ?
ਸਭ ਤੋਂ ਪਹਿਲਾਂ ਤੇ ਆਪਣੀ ਬਾਡੀ ਨੂੰ ਅੱਧਾ ਘੰਟਾ ਰੋਜ਼ ਐਕਸਰਸਾਈਜ਼ ਕਰਨਾ ਬਹੁਤ ਜ਼ਰੂਰੀ ਹੈ ਤੇ ਨਾਲ ਨਾਲ ਵਾਕਿੰਗ ਵੀ ਐਡ ਕਰਨਾ ਬਹੁਤ ਜ਼ਰੂਰੀ ਹੈਗੀ ਹੈ। ਸੈਕੰਡਲੀ, ਮੇਰੀ ਐਡਵਾਈਸ ਹੈਗੀ ਹੈ ਕਿ ਆਪਣਾ ਫੂਡ ਹੈਲਦੀ ਹੋਣਾ ਚਾਹੀਦਾ। ਆਪਾਂ ਨੂੰ ਮਾਰਕੀਟ ਦਾ ਫੂਡ, ਪੈਕਡ ਫੂਡਸ ਘੱਟ ਤੋਂ ਘੱਟ ਖਾਣੇ ਚਾਹੀਦੇ। ਹੁਣ ਇੱਕ ਛੋਟੀ ਜਿਹੀ ਚੀਜ਼ ਹੁੰਦੀ ਹੈ ਸ਼ੂਗਰ। ਕਹਿੰਦੇ ਨੇ ਆਪਾਂ ਸ਼ੂਗਰ ਨਹੀਂ ਖਾਂਦੇ, ਫਿਰ ਵੀ ਸਾਨੂੰ ਡਾਇਬੀਟੀਜ਼ ਹੁੰਦੀ ਹੈ। ਤੇ ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਬ੍ਰੈਡ ਖਾ ਰਹੇ ਹੋ ਤੇ ਤੁਸੀਂ ਇੰਨੇ ਜ਼ਿਆਦਾ ਕੈਲੋਰੀਜ਼ ਆਫ ਸ਼ੂਗਰ ਇਨਟੇਕ ਕੀਤਾ ਹੈ ਤੇ ਉਹ ਤੁਹਾਡੇ ਪੇਟ 'ਚ ਜਾਊਗੀ ਤੇ ਕੋਲੇਸਟ੍ਰੋਲ ਬਣਾਊਗੀ। ਜਿੱਦਾਂ ਛੋਟੇ ਬੱਚੇ ਗੋਲੀਆਂ, ਟੌਫੀਆਂ ਖਾਂਦੇ ਨੇ, ਉਹ ਸ਼ੂਗਰ ਨਹੀਂ ਖਾਂਦੇ, ਉਹ ਕੈਂਡੀ ਖਾਂਦੇ ਨੇ, ਪਰ ਉਹ ਕੈਂਡੀ ਜਦੋਂ ਸ਼ੂਗਰ ਬਣਦੀ ਹੈ ਤੇ ਸਾਡੀ ਦੰਦਾਂ 'ਚ ਕੈਵਿਟੀ ਕ੍ਰੀਏਟ ਕਰਦੀ ਹੈ। ਤੇ ਜਿੰਨਾ ਹੋ ਸਕੇ ਛੋਟੇ ਬੱਚੇ ਤੋਂ ਲੈ ਕਰ ਹੀ ਵੱਡੇ ਤੋਂ ਵੱਡੇ ਜਨਰੇਸ਼ਨ ਬਾਹਰਲਾ ਪੈਕਡ ਫੂਡਸ ਘੱਟ ਤੋਂ ਘੱਟ ਖਾਣ ਤੇ ਜ਼ਿਆਦਾ ਤੋਂ ਜ਼ਿਆਦਾ ਹੈਲਦੀ ਫੂਡਸ ਖਾਣ, ਫਰੂਟਸ ਦਾ ਇਨਟੇਕ ਹੋਵੇ, ਘਰ ਦੀ ਚੀਜ਼ਾਂ ਬਣ ਕੇ ਇਨਟੇਕ ਹੋਵੇ, ਉਹਦੇ ਨਾਲ ਸਾਡੀ ਲਾਈਫ ਸਟਾਈਲ ਹੈਲਦੀ ਹੋਏਗੀ ਤੇ ਐਕਸਰਸਾਈਜ਼ ਜ਼ਰੂਰ ਕਰਨ। ਤੇ ਇੱਕ very special request to everyone ਕਿ ਜਦੋਂ ਤੁਹਾਨੂੰ ਕਿੱਥੇ ਪੀੜ ਹੁੰਦੀ ਹੈ ਨਾ, ਉਹਨੂੰ ਦਵਾਈ ਖਾ ਕੇ ਇਗਨੋਰ ਨਾ ਕਰੋ, ਉਹਨੂੰ ਛੇਤੀ ਤੋਂ ਛੇਤੀ ਜਾ ਕੇ ਉਹਦਾ ਇਲਾਜ ਕਰਾਓ। ਤੇ ਹੋਮਿਓਪੈਥਿਕ, ਆਯੁਰਵੈਦਿਕ, ਫਿਜ਼ੀਓਥੈਰੇਪੀ, ਨੈਚੁਰੋਪੈਥੀ ਇਹ ਕੁਝ ਚੀਜ਼ਾਂ ਨੇ ਜੋ ਬਿਨਾਂ ਗੋਲੀ ਦਵਾਈ ਦੇ ਤੁਹਾਨੂੰ ਬਹੁਤ ਛੇਤੀ ਆਰਾਮ ਦੇ ਦੇਣਗੀਆਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰ ਕੌਰ ਹੈ ਤੇ ਮੈਨੂੰ ਦੋ ਸਾਲ ਹੋ ਗਏ, ਬਹੁਤ ਪ੍ਰੋਬਲਮ ਸੀ, ਬੈਕ ਪੇਨ ਬਹੁਤ ਜ਼ਿਆਦਾ ਸੀ ਮੇਰੇ, ਇੱਕ ਮੇਰੀ ਸਾਈਡ ਤੇ ਲੱਤ ਤੇ ਬਹੁਤ ਦਰਦ ਸੀ ਤੇ ਮੈਂ ਦੋ ਸਾਲ ਤੋਂ ਬਹੁਤ ਟ੍ਰੀਟਮੈਂਟ ਕਰਾਇਆ ਪਰ ਮੈਨੂੰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਮੈਨੂੰ ਡਾਕਟਰ ਮਨਦੀਪ ਦਾ ਰੈਫਰੈਂਸ ਦਿੱਤਾ ਕਿਸੇ ਨੇ ਤੇ ਮੈਂ ਇਹਨਾਂ ਕੋਲ ਆਈ ਹਾਂ ਤੇ ਮੈਨੂੰ ਵੀਹ ਦਿਨ ਹੋ ਗਏ ਆਂਦਿਆਂ ਤੇ ਮੈਨੂੰ ਬਹੁਤ ਫਰਕ ਹੈ। ਮੈਨੂੰ ਹੰਡਰਡ ਚੋਂ ਸੱਤਰ ਪਰਸੈਂਟ ਫਰਕ ਹੈਗਾ ਵਾ।